ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਗਾਇ ਮੈਂ ਕਹਿੰਦੀ ਸਰਕਾਰ ਅੱਗੇ ਬੇਨਤੀ ਹੈ ਆ ਕਿ ਸਾਡੀ ਬੁਟੀਕ ਵਾਲਿਆਂ ਦੇ ਇਨਸਾਫ ਦਿੱਤਾ ਜਾਵੇ ਸਾਨੂੰ। ਹੱਦ ਕਰ ਦਿੱਤੀ ਤੁਹਾਡੀ ਜਨਤਾ ਨੇ। ਇੱਕ ਵਾਰ ਸਵਾਰੀ ਵਾਰੀ ਅਸੀਂ ਸਵਾਈ ਫੜੀ ਦੀ ਆ ਤੇ ਬਾਅਦ ਵਿੱਚ ਜਦੋਂ ਸ- ਜਦੋਂ ਉੱਧੜਦਾ ਸੂਟ, ਇਹ ਤੁਹਾਡੇ ਕੋਲ ਸਵਾਇਆ, ਤੁਹਾਡੇ ਕੋਲ ਸਵਾਇਆ, ਸਿਲਾਈ ਮਾਰੋ ਤੁਸੀਂ, ਤੁਹਾਡੇ ਕੋਲ ਨਹੀਂ ਸਵਾਇਆ। ਹਾਏ, ਅਸੀਂ ਇੰਸ਼ੋਰੈਂਸ ਥੋੜ੍ਹੀ ਕਰ ਦਈਦੇ ਆ। ਦੱਸੋ ਸਰਕਾਰ ਜੀ, ਇੰਸ਼ੋਰੈਂਸ ਕਰਾ ਕਰ ਫਾਰਮ ਭਰੋ ਵੀ ਬੁਟੀਕ ਵਾਲੇ ਕੋਈ ਫਾਰਮ ਹੋਣੇ ਚਾਹੀਦੇ ਆ। ਹਾਂ, ਨਾਲੇ ਸਰਕਾਰੀ ਤਨਖਾਹ ਭੇਜਿਆ ਕਰੋ ਤੇ ਨਾਲੇ ਪੂਰਾ ਜਿੰਨ ਤੱਕ ਗਲ ਪਲ ਨਾ ਨਾ ਜਾਵੇ ਸੂਟ, ਉਨ ਤੱਕ ਬੁਟੀਕ ਵਾਲਿਆਂ ਦੇ ਪੱਲੇ ਪਾਇਆ ਕਰੋ। ਮਾੜੀ ਸਿਲਾਈ ਉਧੜੀ ਨਹੀਂ, ਮਾੜੀ ਸਿਲਾਈ ਮਾਰਨੀ ਸਿੱਖੋ। ਜਦੋਂ ਉੱਧੜਦਾ ਵਾ, ਤੁਹਾਡੇ ਕੋਲ ਸਵਾਇਆ ਵਾ, ਸਿਲਾਈ ਮਾਰੋ ਇਹਨੂੰ, ਸਿਲਾਈ ਮਾਰੋ ਇਹਨੂੰ। ਹੱਦ ਉਦੋਂ ਹੋ ਗਈ ਗਾਇਜ਼। ਕੀ ਹੋਇਆ, ਇੱਕ ਬੀਬੀ ਆ ਗਈ ਸਿਆਲ ਦਾ ਸੂਟ ਲੈ ਕੇ ਤੇ ਮੈਂ ਕਿਹਾ ਹੁਣ ਤਾਂ ਗਰਮੀ ਆ ਗਈ, ਹੁਣ ਇਹਦਾ ਕੀ ਕਰਨਾ ਵਾ? ਕਹਿੰਦੇ ਨਹੀਂ, ਕੁਛ ਕਰਨਾ ਨਹੀਂ ਹੈ, ਬਸ ਸਿਲਾਈ ਮਾਰ ਦਿਓ ਮਾੜੀ ਜਿਹੀ, ਖੋਲ ਦਿਓ, ਕੀ ਪਤਾ ਹੁੰਦਾ ਵਾ ਮੋਟੇ ਹੋ ਜਾਈਏ ਪਤਲੇ। ਹਾਏ ਹਾਏ ਮੇਰੇ ਰੱਬਾ, ਤੂੰ ਪਹਿਲਾਂ ਹੀ ਸੋਚ ਲਿਆ ਮੋਟੀ ਹੋ ਜਾਣਾ, ਹਨਾ? ਪਤਾ ਨਹੀਂ ਜੀਣਾ ਕਿ ਮਰਨਾ ਵਾ। ਤੇ ਪੈਕ ਕਰਕੇ ਰੱਖ ਲਓ ਤੂੰ ਸਿਲਾਈਆਂ ਪਹਿਲਾਂ ਹੀ ਮਰਵਾ ਕੇ। ਨਾ ਸਤਾਇਆ ਕਰੋ ਬੁਟੀਕ ਵਾਲਿਆਂ ਨੂੰ। ਅਸੀਂ ਨਾ ਨਾ ਹੋਈਏ ਤੇ ਤੁਹਾਡੇ ਆ ਜਿਹੜੇ ਵੰਨ ਸਵੰਨੇ ਸੂਟ ਪਾਉਂਦੀਆਂ ਨਾ ਡਿਜ਼ਾਈਨ ਪਵਾ ਪਵਾ ਕੇ, ਤੇ ਉਹ ਚਾਅ ਨਹੀਂ ਪੂਰੇ ਹੋਣੇ। ਹੂੰ।